ਧਰਨਾ ਲਗਾਤਾਰ ਇੱਕ ਸੌ ਅਠਾਰਾਂ ਦਿਨਾਂ ਤੋਂ ਚੱਲ ਰਿਹਾ ਸੀਗਾ ਜੀ, ਤੇ ਇੱਕ ਸੌ ਅਠਾਰ੍ਹਵੇਂ ਦਿਨ ਜਿਹੜਾ ਟੈਂਡਰ ਹੈਗਾ ਉਹ ਪੰਜਾਬ ਸਰਕਾਰ ਵੱਲੋਂ ਲਾਇਆ ਗਿਆ ਹੈ, ਕਿਉਂਕਿ ਅ, ਅਸੀਂ ਅਠਾਰਾਂ ਇੱਕ ਸੌ ਅਠਾਰਾਂ ਦਿਨਾਂ ਤੋਂ ਸਾਡੇ ਐਮਸੀ ਸਾਹਿਬਾਨ ਜਾਂ ਜਥੇਬੰਦੀਆਂ ਇੱਥੇ ਲਗਾਤਾਰ ਬਣੀਆਂ ਹੋਈਆਂ ਸੀ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਡੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਸਾਡਾ ਧਰਨਾ ਜਿਹੜਾ ਹੈਗਾ ਇਹ ਮੁਲਤਵੀ ਕੀਤਾ, ਨਾ ਕਿ ਅਸੀਂ ਇਹਨੂੰ ਡਿਸਮਿਸ ਕੀਤਾ।
ਕਿੰਨੇ ਦਾ ਟੈਂਡਰ ਲੱਗਿਆ?
ਟੈਂਡਰ ਅਠਾਈ ਕਰੋੜ ਰੁਪਏ ਦਾ ਲੱਗਿਆ ਜੀ, ਚੁਤਾਲੀ ਕਰੋੜ ਰੁਪਏ ਟੋਟਲ ਜਿਹੜਾ ਹੈਗਾ ਮਨਜ਼ੂਰ ਹੋਇਆ। ਕੁਝ ਟੈਂਡਰ ਜਿਹੜਾ ਉਸ ਤੋਂ ਬਾਅਦ ਲੱਗਣਾ ਹੁੰਦਾ ਜੀ, ਉਹ ਲੱਗੂਗਾ।
ਪਾਲ ਜੀ, ਜਿਹੜਾ ਧਰਨਾ ਅੱਜ ਮੁਲਤਵੀ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ? ਕਿਹੜੀ ਮੰਗ ਤੇ ਕੀ ਕਿਹਦੇ ਵੱਲੋਂ ਧਰਨਾ ਚੁਕਾਇਆ ਗਿਆ ਜੀ?
ਜਿਹੜਾ ਇਹ ਧਰਨਾ ਲੱਗਿਆ ਸੀਗਾ ਜੀ, ਇਹ ਸੀਵਰ ਦੀ ਨਿਕਾਸੀ ਲਈ ਲੱਗਿਆ ਸੀਗਾ, ਵੀ ਸੀਵਰ ਦੇ ਪੱਕੇ ਹੱਲ ਲਈ ਲੱਗਿਆ ਸੀਗਾ। ਸ਼ਹਿਰ ਵਾਸੀਆਂ ਦੀ ਇਹ ਵੱਡੀ ਜਿਹੜੀ ਮੰਗ ਸੀਗੀ, ਸ਼ਹਿਰ ਵਾਸੀਆਂ ਦੇ ਵਾਸਤੇ ਜਿਹੜਾ ਇਹ ਕੀਤਾ ਧਰਨਾ ਲੱਗਿਆ ਸੀਗਾ ਆਪਾਂ ਨੇ। ਤੇ ਉਸ ਤੋਂ ਬਾਅਦ ਸਾਰੀਆਂ ਜਥੇਬੰਦੀਆਂ, ਚਾਰ ਕਾਉਂਸਲਰ ਅਸੀਂ ਬੈਠੇ ਸੀਗੇ ਧਰਨੇ ਤੇ, ਸਾਰੀਆਂ ਜਥੇਬੰਦੀਆਂ ਨੇ ਸਾਡੇ ਸਪੋਰਟ ਕੀਤੀ ਹੈ, ਸਾਰੇ ਸ਼ਹਿਰ ਨੇ ਸਪੋਰਟ ਕੀਤੀ ਹੈ। ਅੱਜ ਅਸੀਂ ਵਧੀਆ ਰਿਜ਼ਲਟ ਤੇ ਪਹੁੰਚੇ ਹਾਂ। ਇਹਦਾ ਜਿਹੜਾ ਟੈਂਡਰ ਹੈ ਸਪਲਾਈ ਦਾ ਬਾਹਰ ਜਾਣ ਦਾ, ਉਹ ਸਪਲਾਈ ਦਾ ਟੈਂਡਰ ਲੱਗ ਚੁੱਕਿਆ ਹੈ। ਉਹਦਾ ਕਰਕੇ ਡੀਸੀ ਸਾਹਿਬ ਅੱਜ ਆਏ ਸੀਗੇ, ਡੀਸੀ ਸਾਹਿਬ ਸਾਡਾ ਧਰਨਾ ਇਹ ਚੁਕਾ ਕੇ ਗਏ ਨੇ, ਮੁਅੱਤਲੀ ਕਰਕੇ ਗਏ ਨੇ, ਨਾ ਕਿ ਅਸੀਂ ਜਦੋਂ ਵੀ ਸਾਨੂੰ ਕੋਈ ਲੋੜ ਪਊਗੀ ਇਸ ਧਰਨੇ ਪ੍ਰਤੀ ਜਾਂ ਸੀਵਰ ਦੇ ਨਿਕਾਸੀ ਦੇ ਕੋਈ ਕਿੰਤੂ ਪਰੰਤੂ ਹੁੰਦੀ ਹੈ, ਤਾਂ ਅਸੀਂ ਇਹ ਦੁਬਾਰੇ ਇੱਥੇ ਹੀ ਅਸੀਂ ਸੇਵਾ ਸਿੰਘ ਡਿਗਰੀ ਵਾਲੇ ਚੌਂਕ ਦੇ ਵਿੱਚ ਸਾਰੇ ਜਥੇਬੰਦੀਆਂ, ਸਾਰੇ ਕੌਂਸਲਰ ਅਸੀਂ ਇੱਥੇ ਬੈਠਾਂਗੇ।
ਕਿੰਨੇ ਰੁਪਏ ਦਾ ਟੈਂਡਰ ਉਹ ਲੱਗਿਆ ਤੇ?
ਇਹ ਅਠਾਈ ਕਰੋੜ ਕੁਛ ਰੁਪਈਆਂ ਦਾ ਲੱਗਿਆ ਜੀ ਇਹ ਟੈਂਡਰ। ਇਹ ਉਦੋਂ ਬਾਅਦ ਜਿਹੜਾ ਲੱਗਣਾ ਜੀ ਉਹ ਟੈਂਡਰ ਕੋਈ ਹੋਰ ਵੀ ਲੱਗਦਾ ਨਾਲ ਕੁਛ, ਜਿਹੜਾ ਫਰੰਟ ਜਿਹੜੇ ਹੋਰ ਮਹਿਕਮੇ ਡਿਪਾਰਟਮੈਂਟ ਨੇ ਉਹਨਾਂ ਨੂੰ ਵੀ ਕੁਛ ਪੈਸਾ ਜਾਂਦਾ ਇਹ ਵਿੱਚੋਂ।
ਤੌਰ ਤੇ ਸਾਡੀ ਸੀਵਰੇਜ ਦੇ ਪੱਕੇ ਹੱਲ ਦੇ ਲਈ ਜਿਹੜੀ ਮੰਗ ਸੀ ਔਰ ਇੱਕ ਸੌ ਅਠਾਰਾਂ ਦਿਨ ਜਿਹੜਾ ਹੈ, ਇੱਕ ਸੌ ਅਠਾਰ੍ਹਵੇਂ ਦਿਨ ਦੇ ਵਿੱਚ ਇੱਥੇ ਮਾਨਯੋਗ ਡਿਪਟੀ ਕਮਿਸ਼ਨਰ ਸਰਦਾਰ ਕੁਲਵੰਤ ਸਿੰਘ ਜੀ ਆਏ ਨੇ ਔਰ ਅਸੀਂ ਧੰਨਵਾਦ ਕਰਦੇ ਹਾਂ ਔਰ ਨਾਲ ਹੀ ਧੰਨਵਾਦ ਐਮਸੀ ਸਾਹਿਬਾਨਾਂ ਦਾ ਕਰਦੇ ਹਾਂ ਜਿਨ੍ਹਾਂ ਨੇ ਇਹ ਪਹਿਲ ਕਦਮੀ ਕੀਤੀ ਹੈ। ਔਰ ਭਵਿੱਖ ਦੇ ਵਿੱਚ ਜਿਹੜਾ ਕੋਈ ਇਹਦੇ 'ਚ ਪਾਰਸ਼ੈਲਿਟੀ ਹੁੰਦੀ ਹੈ ਜਾਂ ਦੂਜਾ ਤੀਜਾ ਕੋਈ ਰੁਕਾਵਟ ਆਉਂਦੀ ਹੈ, ਤਾਂ ਇਹ ਧਰਨਾ ਮੁਲਤਵੀ ਕੀਤਾ ਗਿਆ ਹੈ, ਨਾ ਕਿ ਚੁੱਕਿਆ ਗਿਆ। ਅਗਰ ਇਹਦੇ 'ਚ ਕੋਈ ਕਿਸੇ ਗੱਲ ਦੀ ਕੋਈ ਕੁਤਾਹੀ ਆਈ ਤਾਂ ਜ਼ਰੂਰ ਅਸੀਂ ਜਿਹੜਾ ਜਥੇਬੰਦੀਆਂ ਤੇ ਸ਼ਹਿਰੀ ਇਕੱਠੇ ਹੋ ਕੇ ਫੇਰ ਇਹ ਲੜਾਈ ਹੈ ਜਿਹੜੀ ਫੇਰ ਵਿੱਢ ਸਕਦੇ ਹਾਂ। ਪਰ ਅਸੀਂ ਆਸ ਕਰਦੇ ਹਾਂ ਕਿ ਇਹਨੂੰ ਯੋਜਨਾਬੰਦੀ ਤਰੀਕੇ ਦੇ ਨਾਲ ਔਰ ਅੱਛੇ ਤਰੀਕੇ ਦੇ ਨਾਲ ਜਿਹੜਾ ਇਹਨੂੰ ਸਿਰੇ ਚੜ੍ਹਾਇਆ ਜਾਵੇ।
ਜਿੱਤ ਹਮੇਸ਼ਾ ਸੰਘਰਸ਼ ਦੀ ਹੁੰਦੀ ਹੈ। ਇਹ ਇੱਕ ਸੌ ਅਠਾਰਾਂ ਦਿਨਾਂ ਤੋਂ ਚੱਲ ਰਿਹਾ ਸੀਵਰੇਜ ਦੀ ਪਾਣੀ ਦੀ ਨਿਕਾਸੀ ਸੰਬੰਧੀ ਜਿਹੜਾ ਧਰਨਾ ਸੀਗਾ, ਉਹ ਹੁਣ ਜਿਹੜਾ ਹੈ ਚੁਤਾਲੀ ਕਰੋੜ ਰੁਪਈਆ ਸਰਕਾਰ ਵੱਲੋਂ ਜਾਰੀ ਹੋਣ ਤੇ ਇਹ ਧਰਨਾ ਅੱਜ ਮੁਲਤਵੀ ਕੀਤਾ ਗਿਆ ਹੈ। ਤੇ ਜੇਕਰ ਹਜੇ ਵੀ ਕੋਈ ਰਸਤੇ 'ਚ ਰੁਕਾਵਟਾਂ ਪਈਆਂ ਤਾਂ ਅਸੀਂ ਦੁਬਾਰਾ ਵੀ ਧਰਨਾ ਲਾ ਸਕਦੇ ਹਾਂ। ਅੱਜ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਸਾਨੂੰ ਆ ਕੇ ਬੜਾ ਭਰੋਸਾ ਦਿੱਤਾ ਹੈ ਕਿ ਇਹ ਹੁਣ ਬੇਸ਼ੱਕ ਇੱਕ ਸਾਲ ਦਾ ਪ੍ਰੋਜੈਕਟ ਹੈ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਛੇ ਮਹੀਨੇ ਦੇ ਵਿੱਚ ਵਿੱਚ ਪੂਰਾ ਕਰੀਏ।
ਇੱਕ ਟੈਂਪਰੇਰੀ ਹੱਲ ਬਾਰੇ ਵੀ ਉਹਨਾਂ ਨੇ ਨਾਲ ਦੀ ਕਿਹਾ ਕਿ ਇਹਦਾ ਜਿਹੜਾ ਯੂਨੀਵਰਸਿਟੀ ਦੀ ਥਾਂ ਹੈ, ਉਹਦੇ ਵਿੱਚ ਪਾਣੀ ਦੀ ਨਿਕਾਸੀ ਕਰਕੇ ਅਸੀਂ ਇਹਦਾ ਟੈਂਪਰੇਰੀ ਹੱਲ ਵੀ ਕੱਢ ਦਿਆਂਗੇ। ਸੋ ਮੈਂ ਸਮਝਦਾ ਇਹ ਸਾਰੇ ਸੰਘਰਸ਼ ਕਮੇਟੀਆਂ ਦੀ ਅਤੇ ਇੱਥੋਂ ਦੇ ਜਿਹੜੇ ਚਾਰ ਐਮਸੀ ਮੁੱਖ ਤੌਰ ਤੇ ਅੱਗੇ ਲੱਗੇ ਸੀ, ਉਹਨਾਂ ਦੀ ਜਿੱਤ ਹੈ, ਉਹਨਾਂ ਲੋਕਾਂ ਦੀ ਸੰਘਰਸ਼ ਦੀ ਜਿੱਤ ਹੈ। ਸੋ ਆਸ ਕਰਦਾ ਕਿ ਇਸੇ ਤਰ੍ਹਾਂ ਅਸੀਂ ਜਿੱਤਦੇ ਰਹਾਂਗੇ। ਜੈ।